ਹਾਂਜੀ ਦੋਸਤੋ, ਸਵਾਗਤ ਹੈ ਭੰਗੂ ਪ੍ਪੋਰਟੀ ਬਠਿੰਡਾ ਤੇ ਤੁਹਾਡਾ। ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਤੁਹਾਨੂੰ ਫੇਰ ਪਰਸਰਾਮ ਨਗਰ ਬਠਿੰਡਾ ਸ਼ਹਿਰ ਦੇ ਵਿੱਚ ਕੋਠੀ ਦਿਖਾਉਂਦੇ ਹਾਂ, ਤਿੰਨ ਮੰਜ਼ਲੀ। ਸੋ ਬਹੁਤ ਸੋਹਣੀ ਜਿਹੜੀ ਆ ਕੋਠੀ ਬਣੀ ਹੋਈ ਆ, ਬਹੁਤ ਸੋਹਣਾ ਅੱਗੇ ਫਰੰਟ ਵੀ ਹੈਗਾ, ਅੱਗੇ ਛੋਟਾ ਜਿਹਾ ਵਿਹੜਾ ਵੀ ਦਿੱਤਾ ਹੋਇਆ ਔਰ ਪੋਰਚ ਕਾਫੀ ਖੁੱਲ੍ਹਾ ਡੁੱਲਾ ਹੈਗਾ, ਤੁਸੀਂ ਦੇਖ ਸਕਦੇ ਹੋ। ਸੋ ਬਹੁਤ ਸੋਹਣੀ ਜਿਹੜੀ ਆ ਟਾਇਲਸ ਦਾ ਕੰਮ ਆ ਉਹ ਹੋਇਆ ਵੀ ਆ, ਪੀਓਪੀ ਹੋਈ ਵੀ ਆ, ਬਹੁਤ ਸੋਹਣਾ ਕੰਮ ਆ। ਸਾਰੀ ਕੋਠੀ ਦੇ ਵਿੱਚ ਪੱਥਰ ਦਾ ਕੰਮ ਆ ਜਿਹੜਾ ਉਹ ਹੋਇਆ ਵੀ ਆ। ਵੀਡੀਓ ਨੂੰ ਸਕਿਪ ਨਾ ਕਰਿਓ ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਆਜੋ ਫਿਰ ਦੇਖਦੇ ਹਾਂ ਆਪਾਂ 150 ਗਜ ਦੇ ਵਿੱਚ ਬਣੀ ਹੋਈ ਇਹ ਤਿੰਨ ਮੰਜ਼ਲੀ ਕੋਠੀ। ਸੋ ਇਹ ਹੈਗਾ ਜੀ ਡਰਾਇੰਗ ਰੂਮ, ਡਾਊਨ ਸੀਲਿੰਗ ਜਿਹੜੀ ਆ ਉਹ ਹੋਈ ਵੀ ਆ, ਤੁਸੀਂ ਦੇਖ ਸਕਦੇ ਹੋ। ਸੋ ਤਿੰਨ ਮੰਜ਼ਲੀ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ ਪਰਸਰਾਮ ਨਗਰ ਬਠਿੰਡਾ ਸ਼ਹਿਰ ਦੇ ਵਿੱਚ। ਔਰ 6 ਜਿਹੜੇ ਆ ਉਹ ਬੈੱਡਰੂਮ ਆ ਇਸ ਕੋਠੀ ਦੇ ਵਿੱਚ ਬਣੇ ਹੋਏ ਆ। ਅੱਗੇ ਤੁਸੀਂ ਛੋਟਾ ਜਿਹਾ ਵਿਹੜਾ ਵੀ ਦੇਖਿਆ ਔਰ ਫਰੰਟ ਵੀ ਖੂਬਸੂਰਤ ਆ ਇਸ ਕੋਠੀ ਦਾ, ਤੁਸੀਂ ਦੇਖ ਸਕਦੇ ਹੋ। ਸਾਰੀ ਕੋਠੀ ਦੇ ਵਿੱਚ ਜਿਹੜਾ ਪੱਥਰ ਦਾ ਕੰਮ ਆ ਹੋਇਆ ਵੀ ਆ, ਡਾਊਨ ਸੀਲਿੰਗ ਆ ਜਿਹੜੀ ਉਹ ਹੋਈ ਵੀ ਆ, ਕਬਰਡ ਜਿਹੜੇ ਆ ਉਹ ਬਣੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਸੋ ਜੇਕਰ ਇਹਦੇ ਆਪਾਂ ਰੇਟ ਦੀ ਗੱਲ ਕਰੀਏ ਤਾਂ 60 ਲੱਖ ਰੁਪਈਆ ਜਿਹੜੀ ਆ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਬਿਲਕੁਲ ਠੀਕ ਸੁਣਿਆ, 60 ਲੱਖ ਰੁਪਈਆ ਡਿਮਾਂਡ ਜਿਹੜੀ ਆ ਕੀਤੀ ਆ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਬਹੁਤ ਸੋਹਣੀ ਕੋਠੀ ਆ, ਤਿੰਨ ਮੰਜ਼ਲੀ ਤੁਹਾਡੇ ਵਾਸਤੇ ਲੈ ਕੇ ਆਏ ਆ। 6 ਬੈੱਡਰੂਮ ਆ, ਅਟੈਚ ਵਾਸ਼ਰੂਮ ਆ। ਕਿਚਨ ਤੁਸੀਂ ਦੇਖ ਸਕਦੇ ਹੋ, ਕਿਚਨ ਦੇ ਵਿੱਚ ਪੀਓਪੀ ਦਾ ਕੰਮ ਹੋਇਆ ਵੀ ਆ, ਕਬਰਡ ਦਾ ਕੰਮ ਆ ਜਿਹੜਾ ਉਹ ਹੋਇਆ ਵੀ ਆ। ਸੋ 60 ਲੱਖ ਡਿਮਾਂਡ ਦੇ ਨਾਲ ਤੁਹਾਡੇ ਵਾਸਤੇ ਕੋਠੀ ਜਿਹੜੀ ਆ ਉਹ ਲੈ ਕੇ ਆਏ ਆ ਆਪਾਂ ਪਰਸਰਾਮ ਨਗਰ ਬਠਿੰਡਾ ਸ਼ਹਿਰ ਦੇ ਵਿੱਚ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ ਭੰਗੂ ਪ੍ਪੋਰਟੀ ਬਠਿੰਡਾ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਫ੍ਰੀ ਆਫ ਕਾਸਟ ਆਪਾਂ ਕਰਦੇ ਹਾਂ। ਸੋ ਪੌੜੀਆਂ ਦੀ ਗੱਲ ਕਰੀਏ ਤਾਂ ਪੱਥਰ ਦਾ ਕੰਮ ਆ ਜਿਹੜਾ ਉਹ ਹੋਇਆ ਵੀ ਆ, ਲੱਕੜ ਦੀ ਜਿਹੜੀ ਆ ਰੇਲਿੰਗ ਆ ਉਹ ਚੜ੍ਹੀ ਹੋਈ ਆ। ਸੋ ਕਾਫੀ ਖੂਬਸੂਰਤ ਜਿਹੜੀ ਆ ਰੇਲਿੰਗ ਆ ਲੱਕੜ ਦੀ ਔਰ ਪੂਰੀ ਕੋਠੀ ਦੇ ਵਿੱਚ ਜਿਹੜਾ ਪੱਥਰ ਦਾ ਕੰਮ ਆ ਉਹ ਹੋਇਆ ਵੀ ਆ। ਔਰ ਕੋਠੀ ਤੁਸੀਂ ਦੇਖ ਸਕਦੇ ਹੋ ਕਾਫੀ ਹਵਾਦਾਰ ਆ, ਰੋਸ਼ਨੀਦਾਰ ਆ ਔਰ ਕਾਫੀ ਖੂਬਸੂਰਤ ਬਣੀ ਹੋਈ ਆ। ਫਸਟ ਫਲੋਰ ਦੇ ਉੱਤੇ ਆਪਾਂ ਪਹੁੰਚ ਚੁੱਕੇ ਹਾਂ ਔਰ ਬੈੱਡਰੂਮ ਦੇ ਵਿੱਚ ਕਬਰਡ ਆਪਾਂ ਉਹ ਦੇਖ ਰਹੇ ਹਾਂ। ਸੋ ਰੇਲਿੰਗ ਹੈ ਜਿਹੜੀ ਉਹ ਵੀ ਬਹੁਤ ਪਿਆਰੀ ਆ ਲੱਕੜ ਦੀ ਤੇ ਬੈੱਡਰੂਮ ਵੀ ਕਾਫੀ ਖੂਬਸੂਰਤ ਜਿਹੜੇ ਆ ਉਹ ਬਣੇ ਹੋਏ ਆ। ਡੋਰ ਵਿੰਡੋ ਦੀ ਗੱਲ ਕਰੀਏ ਤਾਂ ਬਹੁਤ ਵਧੀਆ ਜਿਹੜੇ ਆ ਡੋਰ ਵਿੰਡੋ ਵੀ ਲੱਗੇ ਹੋਏ ਆ। ਸੋ ਪੂਰੀ ਕੋਠੀ ਤੇ ਜਿਹੜਾ ਟਾਇਲਸ ਦਾ ਕੰਮ ਆ ਬਾਹਰਲੀ ਸਾਈਡ ਤੇ ਉਹ ਹੋਇਆ ਵੀ ਆ, ਤੁਸੀਂ ਦੇਖ ਸਕਦੇ ਹੋ। ਕਾਫੀ ਖੂਬਸੂਰਤ ਜਿਹੜੀ ਆ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। 6 ਬੈੱਡਰੂਮ ਆ ਇਸ ਕੋਠੀ ਦੇ ਵਿੱਚ ਔਰ ਲਗਭਗ ਸਾਰਿਆਂ ਦੇ ਵਿੱਚ ਜਿਹੜਾ ਕਬਰਡ ਦਾ ਕੰਮ ਆ ਉਹ ਹੋਇਆ ਵੀ ਆ ਔਰ ਪੱਥਰ ਦਾ ਕੰਮ ਆ ਜਿਹੜਾ ਕਾਫੀ ਖੂਬਸੂਰਤ ਜਿਹੜਾ ਉਹ ਹੋਇਆ ਵੀ ਆ। ਔਰ ਦੂਸਰੇ ਫਸਟ ਫਲੋਰ ਤੇ ਆਪਾਂ ਦੇਖ ਰਹੇ ਹਾਂ ਕਿਚਨ, ਉੱਥੇ ਕਬਰਡ ਦਾ ਕੰਮ ਆ ਜਿਹੜਾ ਕਿਚਨ ਦੇ ਵਿੱਚ ਉਹ ਬਾਕੀ ਹੈ। ਔਰ ਪੂਰੀ ਪੌੜੀਆਂ ਜਿਹੜੀਆਂ ਉਹ ਕਾਫੀ ਖੂਬਸੂਰਤ ਜਿਹੜੀਆਂ ਬਣੀਆਂ ਹੋਈਆਂ। ਔਰ ਰੇਟ ਦੀ ਗੱਲ ਕਰੀਏ ਤਾਂ 60 ਲੱਖ ਰੁਪਈਆ ਦਾ ਆਪਾਂ ਪਹਿਲੇ ਵੀ ਗੱਲ ਸਾਂਝੀ ਕੀਤੀ ਹੈ ਕਿ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਜਿਹੜਾ ਉਹ ਮਾਣ ਤਾਨ ਹੋ ਜਾਊਗਾ। ਸੋ ਕਾਫੀ ਖੂਬਸੂਰਤ ਕੋਠੀ ਤਿੰਨ ਮੰਜ਼ਲੀ ਤੁਹਾਡੇ ਵਾਸਤੇ ਲੈ ਕੇ ਆਏ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਹੜੇ ਵੀਰ ਨਵੇਂ ਆਏ ਆ ਉਹ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਹੋ ਸਕੇ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ ਭੰਗੂ ਪ੍ਪੋਰਟੀ ਬਠਿੰਡਾ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਫ੍ਰੀ ਆਫ ਕਾਸਟ ਆਪਾਂ ਕਰਦੇ ਹਾਂ। ਸੋ ਸਾਰੀ ਡਿਟੇਲ, ਸਾਰੀ ਜਾਣਕਾਰੀ ਸਾਡੇ ਨਾਲ ਸਾਂਝੀ ਕਰੋ ਤੇ ਐਡ ਆਪਾਂ ਤੁਹਾਡੀ ਕਰਾਂਗੇ। ਸੋ ਇਸ ਵੇਲੇ ਜਿਹੜੀ ਆਪਾਂ ਬਠਿੰਡਾ ਸ਼ਹਿਰ ਦੇ ਵਿੱਚ ਕੋਠੀ ਦੇਖ ਰਹੇ ਹਾਂ, ਪਰਸਰਾਮ ਨਗਰ ਤਿੰਨ ਮੰਜ਼ਲੀ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਸੋ 150 ਗਜ ਦੇ ਵਿੱਚ ਬਣੀ ਹੋਈ ਹੈ ਤੇ ਰੇਟ 60 ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਸੋ ਪਰਸਰਾਮ ਨਗਰ ਵੀ ਆਪਣੇ ਆਪ ਦੇ ਵਿੱਚ ਕਾਫੀ ਖੂਬਸੂਰਤ ਜਿਹੜਾ ਇਲਾਕਾ ਹੈਗਾ। ਸੋ ਬਹੁਤ ਹੀ ਸੋਹਣੀ ਕੋਠੀ ਹੈ ਜਿਹੜੀ ਤੁਹਾਡੇ ਵਾਸਤੇ ਲੈ ਕੇ ਆਏ ਆ। ਸਾਰੀ ਕੋਠੀ ਦਾ ਕੰਮ ਆ ਜਿਹੜਾ ਬਹੁਤ ਸੋਹਣਾ ਹੋਇਆ ਵੀ ਹੈ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚਲਦੀ ਚਲਦੀ ਵੀਡੀਓ ਨੂੰ ਸਬਸਕ੍ਰਾਈਬ ਵੀ ਕਰ ਲਿਓ। ਸੋ ਇਹ ਵੀ ਫ੍ਰੀ ਆਫ ਕੋਸਟ ਹੀ ਹੈ। ਸੋ ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ 'ਚ, ਬਹੁਤ ਬਹੁਤ ਧੰਨਵਾਦ। ਸੋ ਇੱਕ ਵਾਰੀ ਜਾਂਦੇ ਜਾਂਦੇ ਤੁਸੀਂ ਫੇਰ ਝਾਤ ਮਾਰ ਸਕਦੇ ਹੋ। ਕਾਫੀ ਖੂਬਸੂਰਤ ਜਿਹੜੇ ਆ ਵਾਸ਼ਰੂਮ ਬਣੇ ਹੋਏ ਆ, ਅਟੈਚ ਵਾਸ਼ਰੂਮ ਆ, 6 ਬੈੱਡਰੂਮ ਟੋਟਲ ਇਸ ਕੋਠੀ ਦੇ ਵਿੱਚ ਤੁਹਾਨੂੰ ਮਿਲਣਗੇ ਔਰ ਬਹੁਤ ਸੋਹਣਾ ਜਿਹੜਾ ਕੰਮ ਹੋਇਆ ਵੀ ਹੈ। ਧੰਨਵਾਦ।